ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਅੱਜ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਿਲਕੁਲ ਸਹੀ ਫੈਸਲਾ ਲਿਆ ਹੈ। ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਜੋ ਦਿੱਲੀ ਤੋਂ ਆਏ ਹੋਏ ਲੋਕ ਸੀ, ਉਹਨਾਂ ਨੂੰ ਸ਼ੀਸ਼ਾ ਵਿਖਾ ਦਿੱਤਾ ਹੈ। ਜੇਕਰ ਗੱਲ ਕਰੀਏ, ਖਾਸ ਕਰਕੇ ਉਹਨਾਂ ਨੇ ਸ਼ੀਸ਼ਾ ਵਿਖਾਇਆ ਹੈ ਸੁਪਰ ਸੀਐਮ ਨੂੰ, ਜਿਹੜੇ 3.5 ਸਾਲ ਤੋਂ ਜੋ ਪੰਜਾਬ ਦੇ ਵਿੱਚ ਬੈਠੇ ਹੋਏ ਸੀ, ਉਹਨਾਂ ਵੱਲੋਂ ਹੀ ਹਰੇਕ ਐਸਐਚਓ, ਡੀਐਸਪੀ ਜਾਂ ਫਿਰ ਐਸਐਸਪੀ ਦੇ ਜਦੋਂ ਤੱਕ ਉਹਨਾਂ ਦੇ ਸਾਈਨ ਨਹੀਂ ਹੋ ਜਾਂਦੇ ਸੀ ਤਾਂ ਕਿਸੇ ਵੀ ਕੰਮ ਦਾ ਪੰਜਾਬ ਦੇ ਵਿੱਚ ਹੋਣਾ ਨਾਮੁਮਕਿਨ ਸੀ। ਲੇਕਿਨ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਹੁਤ ਵੱਡਾ ਫੈਸਲਾ ਲਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਫੈਸਲਾ ਸੁਪਰ ਸੀਐਮ ਦਾ ਹੈ। ਸੁਪਰ ਸੀਐਮ ਕੌਣ ਹੈ? ਤੁਹਾਨੂੰ ਪਤਾ ਹੀ ਹੈ, ਰਾਘਵ ਚੱਢਾ। ਰਾਘਵ ਚੱਢਾ ਜੋ ਪਿਛਲੇ ਕਈ ਸਾਲਾਂ ਤੋਂ ਪੰਜਾਬ ਦੇ ਵਿੱਚ ਮੱਲਾਂ ਮਾਰ ਕੇ ਬੈਠੇ ਹੋਏ ਸੀ, ਪੰਜਾਬ ਦੇ ਹੀ ਲੋਕਾਂ ਨੂੰ ਲੁੱਟ ਰਹੇ ਸੀ, ਪੰਜਾਬ ਦੇ ਹੀ ਪੈਸੇ ਤੇ ਪਲ ਰਹੇ ਸੀ, ਪੰਜਾਬ ਦੀਆਂ ਹੀ ਗੱਡੀਆਂ ਦੇ ਵਿੱਚ ਜਾ ਰਹੇ ਸੀ, ਪੰਜਾਬ ਦੇ ਹੀ ਕੋਠੀਆਂ ਦਿੱਤੀਆਂ ਵਿੱਚ ਰਹਿ ਰਹੇ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਰਾਘਵ ਚੱਢਾ ਕੋਲ 50 ਨੰਬਰ ਕੋਠੀ ਸੀ, ਜਿਹੜੀ ਕਿ ਹਰੇਕ ਮੁੱਖ ਮੰਤਰੀ ਕੋਲ ਰਹੀ ਹੈ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਸੀ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀਗੇ, ਲੇਕਿਨ ਹੁਣ ਉਹ ਕੋਠੀ ਖੋਹ ਲਈ ਗਈ ਹੈ। ਤੁਹਾਨੂੰ ਦੱਸ ਦੇਣੀ ਹੈ ਕਿ ਪਹਿਲਾਂ ਜਦੋਂ ਕਿ ਉਹ ਕੋਠੀ ਵਿੱਚ ਰਹਿ ਰਹੇ ਸੀ ਰਾਘਵ ਚੱਢਾ, ਉਹਨਾਂ ਵੱਲੋਂ ਜੋ ਕਾਫੀ ਉਹਦੀ ਬਦਲੀ ਵੀ ਕੀਤੀ ਗਈ, ਉਹਨੂੰ ਸਵਾਰਿਆ ਗਿਆ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮੈਂ ਹਾਂ, ਮੈਨੂੰ ਲੋਕਾਂ ਨੇ ਬਣਾਇਆ ਹੈ। ਤਾਂ ਅੱਜ ਉਹ ਕੋਠੀ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰਾਘਵ ਚੱਢਾ ਤੋਂ ਖੋਹ ਲਈ ਹੈ ਤੇ ਉਹਨੂੰ ਦਿੱਲੀ ਲਈ ਰਵਾਨਾ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਿਹੜੀ 50 ਨੰਬਰ ਕੋਠੀ ਹੈ ਉਸ ਤੇ ਹੱਕ ਮੇਰਾ ਹੈ, ਕਿਉਂਕਿ ਮੈਂ ਪੰਜਾਬ ਦੇ ਲੋਕਾਂ ਦਾ ਬਣਾਇਆ ਹੋਇਆ ਹਾਂ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਕਾਫੀ ਅਹਿਮ ਖਬਰ ਵੀ ਨਿਕਲ ਕੇ ਆ ਰਹੀ ਹੈ ਕਿ ਜਿੱਥੇ ਪਰਨੀਤੀ ਚੋਪੜਾ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਹੈ ਪ੍ਰਧਾਨ ਮੰਤਰੀ ਬਣ ਸਕਦੇ ਨੇ ਜੋ ਨੇ ਰਾਘਵ ਚੱਢਾ। ਲੇਕਿਨ ਤੁਹਾਨੂੰ ਦੱਸੀਏ, ਜਿਵੇਂ ਇਸ ਦੀ ਭਿਣਕ ਲੱਗੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ, ਤੇ ਉਹਨਾਂ ਨੇ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੋਢੇ ਤੇ ਰੱਖ ਕੇ ਚਲਾ ਦਿੱਤੀ ਹੈ ਕਿ ਜੋ ਰਾਘਵ ਚੱਢਾ ਹੈ ਉਹਨੂੰ ਉਹਦੀ ਜੋ ਹੈ ਦਿਖਾਈ ਜਾਵੇ ਕਿ ਉਹ ਕੀ ਅਹਿਮੀਅਤ ਰੱਖਦਾ ਹੈ। ਜਿੱਥੇ ਤੁਹਾਨੂੰ ਪਤਾ ਹੀ ਹੈ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਉਹ ਕਿਸੇ ਦੇ ਵੀ ਸਹੀ ਹੱਕ ਦੇ ਵਿੱਚ ਨਹੀਂ ਬੋਲਦੇ ਨਜ਼ਰ ਆਉਂਦੇ, ਲੇਕਿਨ ਇਸ ਵਾਰ ਬਹੁਤ ਚੰਗਾ ਕੰਮ ਕੀਤਾ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਸੁਪਰ ਸੀਐਮ ਕੋਲ ਉਹਨਾਂ ਦੀਆਂ ਪਾਵਰਾਂ ਖੋਹ ਲਈਆਂ ਗਈਆਂ ਨੇ, ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਵੀ ਡਿਸੀਜਨ ਲਿਆ ਜਾਏਗਾ, ਉਹਨਾਂ ਦਾ ਹੋਵੇਗਾ, ਕਿਉਂਕਿ ਉਹਨਾਂ ਨੇ ਕਹਿਤਾ ਹੈ ਸ਼ਰੇਆਮ ਹੀ, ਪੰਜਾਬ ਦੇ ਭਾਵੇਂ ਡੀਐਸਪੀ ਹਨ, ਭਾਵੇਂ ਕਿਸੇ ਅਹੁਦੇ ਤੇ ਕੰਮ ਹੋਣਾ, ਜਿੰਨਾ ਚਿਰ ਮੇਰੇ ਸਿਗਨੇਚਰ ਨਹੀਂ ਹੁੰਦੇ, ਓਨੀ ਦੇਰ ਰਾਘਵ ਚੱਢਾ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਹੈ ਆਪਦਾ ਬਿਆਨਬਾਜ਼ੀ ਨਾ ਕਰੇ ਤੇ ਉਹ ਦਿੱਲੀ ਤੋਂ ਆਇਆ ਹੋਇਆ ਤੇ ਹੁਣ ਦਿੱਲੀ ਨੂੰ ਵਾਪਸ ਲੌਟ ਜਾਵੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ 50 ਨੰਬਰ ਕੋਠੀ ਹੈ, ਉਹ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਚਾਹੇ ਮੈਂ ਉਹਦੇ 'ਚ ਰਵਾਂ, ਚਾਹੇ ਨਾ ਰਵਾਂ, ਚਾਹੇ ਉਹ ਖਾਲੀ ਪਈ ਰਵੇ, ਲੇਕਿਨ ਉਹਦੇ ਤੇ ਕਿਸੇ ਬਾਹਰੋਂ ਆਏ ਦਾ ਹੱਕ ਨਹੀਂ ਹੈ। ਤਾਂ ਹੁਣ ਜਿੱਥੇ ਰਾਘਵ ਚੱਢੇ ਨੂੰ ਮੂੰਹ ਦੀ ਖਾਣੀ ਪਈ ਹੈ ਤੇ ਹੁਣ ਉਹ ਜੋ ਦਿੱਲੀ ਵੱਲ ਵਾਪਸੀ ਕਰ ਗਿਆ, ਜਿੱਥੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨੂੰ ਉਹਦਾ ਰਾਹ ਵਿਖਾ ਦਿੱਤਾ ਤੇ ਹੁਣ ਰਾਘਵ ਚੱਢਾ ਆਪਦੀ ਵਾਪਸੀ ਕਰਦਾ ਨਜ਼ਰ ਆ ਰਿਹਾ ਹੈ। ਧੰਨਵਾਦ।